ਨਮਸਕਾਰ ਜੀ ਪਿਆਰੇ ਦਰਸ਼ਕੋ, ਮੈਂ ਸ਼ਮਸ਼ੇਰ ਬੱਗਾ, ਤੁਸੀਂ ਦੇਖ ਰਹੇ ਹੋ ਆਰ ਟੀ ਵਨ ਤੇ ਅੱਜ ਅਸੀਂ ਇੱਕ ਬਹੁਤ ਹੀ ਵਧੀਆ ਖਬਰ ਦਿਖਾਉਣ ਜਾ ਰਹੇ ਹਾਂ ਤੁਹਾਨੂੰ, ਕਿਉਂਕਿ ਅੱਜ ਕੱਲ੍ਹ ਬੱਚੇ ਜਿਹੜੇ ਹੈ ਬਹੁਤ ਜ਼ਿਆਦਾ ਜਿਹੜੇ ਮੱਲਾਂ ਮਾਰਨ ਮਾਰਦੇ ਜਾ ਰਹੇ ਨੇ, ਕਿਉਂਕਿ ਬੱਚੇ ਇੰਨੇ ਜ਼ਿਆਦਾ ਪੜ੍ਹਾਈ ਦੇ ਵਿੱਚ ਵੀ ਤਾਂ ਹੋਰ ਕਈ ਤਰ੍ਹਾਂ ਦੀਆਂ ਖੇਡਾਂ ਦੇ ਵਿੱਚ ਪਹਿਲਾਂ ਵੀ ਰੋਪੜ ਜ਼ਿਲ੍ਹੇ ਦੇ ਨਾਮ ਜਿਹੜਾ ਰੋਸ਼ਨ ਹੋ ਚੁੱਕਿਆ। ਤੇ ਅੱਜ ਦਾ ਇੱਕ ਨਵੀਂ ਖਬਰ ਸਾਡੇ ਕੋਲ ਨਾਇਰਾ ਕਾ- ਕਾਜਲਾ ਹੈ, ਜਿਹੜੇ ਕਿ ਸਾਢੇ ਸੱਤ ਸਾਲ ਦੀ ਉਮਰ ਦੇ ਵਿੱਚ ਜਿਸ ਨੇ ਇੰਡੀਆ ਬੁੱਕ ਦੇ ਵਿੱਚ ਨਾਮ ਦਰਜ ਹੋਇਆ ਹੈ। ਤੇ ਗੱਲਬਾਤ ਕਰਾਂਗੇ ਉਹਨਾਂ ਦੇ ਨਾਲ, ਉਹਨਾਂ ਦੇ ਮਾਤਾ ਮੰਜੂ ਕਾਜਲਾ ਤੇ ਪਿਤਾ ਜੀ ਵਿਕਾਸ ਕਾਜਲਾ ਤੇ ਇਹਨਾਂ ਦੀ ਜਿਹੜੀ ਸ- ਅ, ਪੋਤਰੀ ਹੈ ਜਿਨ੍ਹਾਂ ਦੀ ਜਗਦੀਸ਼ ਕਾਜਲਾ, ਸਭ ਤੋਂ ਵੱਡਾ ਜਿਹੜੇ ਕਿ ਬੀਜੇਪੀ ਪਾਰਟੀ ਦੇ ਜਿਹੜੇ ਪ੍ਰੈਸ ਸਕੱਤਰ ਨੇ ਤੇ ਨਾਲ ਮੌਜੂਦ ਨੇ। ਹਾਂਜੀ, ਨਮਸਕਾਰ ਜੀ, कैसे हो? ठीक ठाक हो?
ठीक हूँ।
क्या बोलना चाहते हैं? आपने इतना बड़ा नाम बुक बुक में दिया, इंडिया बुक में दर्ज हुआ है, कैसे लग रहा है आपको?
मुझे बहुत अच्छा लग रहा है।
अच्छा, तो आपको क्या करते हैं घर में, कैसे ऐसे प्रिपेयर हुई?
आप दोबारा बोल सकते हो?
आपको कोई प्रेरित करता है घर में, कैसे कोई पढ़, पढ़, पढ़ाई वगैरह कैसे करते हो?
अ, मैंने खुद का एक शेड्यूल बनाया हुआ है अ, कि ऐसे करना है, ऐसे करना है, ऐसे करना है, ऐसे करना है। फिर उसमें पढ़ाई भी आती है, जैसे कि सुबह मेरे को नहाना होता है, उठ के नहाना होता है, स्कूल जाना होता है। फिर उसके बाद आके कपड़े बदलो, खाना खाओ, उसके बाद थोड़ा सा एंजॉय करके उसके बाद पढ़ाई करो, अ, अ, ठीक है।
जी जी।
फिर उसके बाद दोबारा मस्ती कर लो, अ, कोई बातें वगैरह कर लो पेरेंट्स से। उस
घर में कौन कौन से आपके?
अ, मेरे दादू हैं, दादी है, मम्मा है, पापा है और मेरी बहन है।
अच्छा, सबसे मिलके रहते हो आप लोग?
हाँ जी।
खूब मस्ती करते हो?
हाँ जी।
तो अभी आपने जो अपना ने- नाम जो है, आप कौन से स्कूल में पढ़ते हो रोपड़ में?
फरीदकोट में मैं दशमेश पब्लिक स्कूल में पढ़ती हूँ।
जी, तो अभी फर्स्ट क्लास में हो?
अ, अभी फर्स्ट क्लास में हूँ, सेकंड में होने वाली हूँ मैं।
ਜੀ ਚਲੋ ਜੀ, ਬੱਚੇ ਦਾ ਜਿਹੜਾ ਹੌਸਲਾ ਵਧਾਈ ਕਰਨੀ ਚਾਹੀਦੀ ਹੈ, ਬਹੁਤ ਵੱਡਾ ਜਿਹੜਾ ਕੰਮ ਹੈ ਕੀਤਾ ਹੈ। ਤੇ ਨਾਲ ਅਸੀਂ ਇਹਨਾਂ ਦੀ ਮਾਤਾ ਮੰਜੂ ਕਾਜਲ ਜੀ ਨਾਲ ਗੱਲ ਕਰ ਰਹੇ ਹਾਂ। ਮੰਜੂ ਕਾਜਲ ਜੀ, ਤੁਹਾਡੇ ਬੇਟੇ ਨੇ ਐਡਾ ਵੱਡਾ ਨਾਮ ਸਿਰ ਕੀਤਾ, ਕੀ ਕਹਿਣਾ ਚਾਹੋਗੇ?
ਹਾਂਜੀ, ਸਾਨੂੰ ਬਹੁਤ ਵਧੀਆ ਲੱਗ ਰਿਹਾ। We are all all are feeling proud ਕਿ ਇਸ ਏਜ ਵਿੱਚ ਬੱਚੇ ਨੇ ਨਾਮ ਰਿਕਾਰਡ ਕੀਤਾ, ਤਾਂ ਅੱਗੇ ਵੀ ਬੱਚਾ ਸਾਡਾ ਨਾਮ ਰੌਸ਼ਨ ਕਰੇਗਾ। ਤਾਂ ਮ- ਸਭ ਤੋਂ ਇੰਪੋਰਟੈਂਟ ਹੈ ਕਿ ਬੱਚੇ ਨੂੰ ਮੋਟੀਵੇਸ਼ਨ ਮਿਲ ਰਹੀ ਹੈ। ਹੁਣ ਇਹ ਅਚੀਵ ਕਰਕੇ ਇਹਨੂੰ ਲੱਗ ਰਿਹਾ ਕਿ ਮੈਂ ਹੋਰ ਬਹੁਤ ਕੁਝ ਕਰਨਾ, ਮੈਂ ਹੋਰ ਅੱਗੇ ਜਾਣਾ ਹੈ, ਹੋਰ ਅਚੀਵਮੈਂਟਸ ਕੀ ਆ। ਹੁਣ ਇਹ ਮੈਨੂੰ ਪੁੱਛਦੀ ਆ ਕਿ ਅ, ਮੰਮਾ ਹੋ और कैसे पढ़ सकते हैं ਔਰ ਮਤਲਬ ਉਹ ਜ਼ਿਆਦਾ ਇੰਪੋਰਟੈਂਟ ਹੈ ਕਿ ਮੋਟੀਵੇਸ਼ਨ ਆਉਂਦੀ ਆ ਬੱਚੇ ਨੂੰ ਤੇ ਹੋਰ ਬੱਚਿਆਂ ਨੂੰ ਵੀ ਇਨਸਪਾਇਰ ਕਰਨ ਦਾ ਇਹਨੂੰ ਚਾਂਸ ਮਿਲ ਰਿਹਾ, ਤਾਂ ਸਾਨੂੰ ਬਹੁਤ ਵਧੀਆ ਲੱਗ ਰਿਹਾ।
ਅੱਛਾ, ਇਹਨਾਂ ਦਾ ਜਿਹੜਾ ਪੇਪਰ ਵਗੈਰਾ ਕਦੋਂ ਹੋਇਆ ਸੀਗਾ ਇਹ?
ਇਹ ਜੀ ਨਵੰਬਰ ਦੇ ਵਿੱਚ ਕੰਡਕਟ ਹੋਇਆ ਸੀ ਦੋ ਹਜ਼ਾਰ ਚੌਵੀ ਦੇ ਵਿੱਚ, ਤਾਂ ਉਹਦਾ ਰਿਜ਼ਲਟ ਆਇਆ ਸੀਗਾ ਜਾਨ ਦੇ ਵਿੱਚ, ਤਾਂ ਫੈਬਰੂਰੀ ਦੇ ਵਿੱਚ ਇਹਨੂੰ ਰਿਕਾਰਡ ਇਹਦਾ ਜਨਰੇਟ ਹੋ ਗਿਆ ਸੀਗਾ, ਕਿਉਂਕਿ ਉਹਨਾਂ ਨੂੰ ਵੀ ਆਪਣੇ ਡਾਟਾ ਵਿੱਚ ਅਸੈਸ ਕਰਨ ਨੂੰ ਟਾਈਮ ਲੱਗਦਾ ਨਾ, ਤਾਂ ਉਹਨਾਂ ਨੇ ਸੈਵਨਟੀਨਥ ਫੈਬਰੂਰੀ ਨੂੰ ਇਹ ਸਾਨੂੰ ਰਜਿਸਟਰ ਕਰਕੇ ਉਹਨਾਂ ਨੇ ਸਾਨੂੰ ਭੇਜਤਾ ਸੀਗਾ ਇਹਦਾ ਮੈਡਲ ਤੇ ਅ, ਇਹਦਾ ਸਰਟੀਫਿਕੇਟ।
ਤੇ ਦੂਸਰਾ, ਇਹ ਜਿਹੜੀ ਲੜਕੀ ਤੁਹਾਡੀ ਹੈ, ਬੱਚੀ ਹੈ, ਤੇ ਕਿਵੇਂ ਲੱਗਦਾ ਵੀ ਇਹਨਾਂ ਦੇ ਵਿੱਚ ਕਿਸ ਤਰ੍ਹਾਂ ਦੀਆਂ ਹਰਕਤਾਂ ਵੀ ਕੋਈ ਅਲੱਗ ਹੈ ਦੂਸਰੇ ਬੱਚਿਆਂ ਨਾਲੋਂ?
ਇਹ ਸਿੰਸ ਚਾਈਲਡਹੁੱਡ ਹੀ ਬਹੁਤ ਬਹੁਤ ਸਾਡਾ ਮਤਲਬ ਹੋਣਹਾਰ ਬੱਚਾ ਹੈ, ਤਾਂ ਸਾਨੂੰ ਲੱਗਦਾ ਕਿ ਸਾਨੂੰ ਪਤਾ ਹੀ ਨਹੀਂ ਸੀਗਾ, ਤਾਂ ਅਸੀਂ ਪਹਿਲਾਂ ਵੀ ਬਹੁਤ ਸਾਰੇ ਇਹਦੇ ਰਿਕਾਰਡਸ ਬਣ ਸਕਦੇ ਸੀ। ਇਹ ਸਿਰਫ ਦੋ ਸਾਲ ਦੀ ਸੀ, ਸਾਨੂੰ ਪੂਰੀ ਅ, ਰਮਾਇਣ ਦੱਸ ਦਿੰਦੀ ਸੀਗੀ, ਮਤਲਬ ਪੂਰੀ ਲਾਈਨ ਟੂ ਲਾਈਨ ਕਿਹੜੇ ਕਿਹੜੇ ਇਨਸੀਡੈਂਟਸ ਹੋਏ। ਅਸੀਂ ਬੜੇ ਹੈਰਾਨ ਹੁੰਦੇ ਸੀਗੇ। ਇਹਦੇ ਗ੍ਰੇਟ ਗ੍ਰੇਟ ਗ੍ਰੈਂਡ ਪੇਰੈਂਟਸ ਵੀ ਬੜੇ ਖੁਸ਼ ਹੁੰਦੇ ਸੀਗੇ ਕਿ ਉਹ ਵੀ ਇਹਦੇ ਅ, ਦਾਦੀ ਜੀ ਇਹਦੇ ਮਤਲਬ ਅ, ਪੜਦਾਦੀ ਹੋ ਗਏ, ਉਹ ਕਹਿੰਦੇ ਹੁੰਦੇ ਸੀਗੇ ਕਿ ਇਹ ਸਪੈਸ਼ਲ ਚਾਈਲਡ ਆ। ਤੇ ਐਦਾਂ ਹੀ ਇਹਦੇ ਗ੍ਰੈਂਡ ਪੇਰੈਂਟਸ ਚਾਰੋਂ ਕਹਿੰਦੇ ਆ ਕਿ ਅ, ਮਤਲਬ ਇਹ ਨਾਰਮਲ ਬੱਚਾ ਨਹੀਂ ਹੈ, ਕਿਉਂਕਿ ਇਹ ਸ਼ੁਰੂ ਤੋਂ ਹੀ ਇੰਨਾ ਅੱਛਾ ਅ, ਘਰ ਦੇ ਵਿੱਚ ਹਰ ਇੱਕ ਚੀਜ਼ ਨੂੰ ਪ੍ਰਨਾਊਂਸ ਬੜਾ ਅੱਛਾ ਕਰਦੀ ਸੀ। ਬਹੁਤ ਛੋਟੀ ਹੁੰਦੀ ਸੀ, ਇਹਨੇ ਮੁਸ਼ਕਿਲ ਮੁਸ਼ਕਿਲ ਵਰਡਸ ਨੂੰ ਬੜਾ ਅੱਛਾ ਪ੍ਰਨਾਊਂਸ ਬੋਲਣਾ, ਇਹਨੂੰ ਇੱਕ ਵਾਰੀ ਸਮਝਾ ਦੇਣਾ, ਇਹਨੇ ਗ੍ਰਾਸਪ ਕਰ ਲੈਣਾ, ਤੇ ਉਹ ਚੀਜ਼ਾਂ ਬਹੁਤ ਵਧੀਆ ਲੱਗਦੀਆਂ। ਤੇ ਸਭ ਤੋਂ ਵੱਡੀ ਗੱਲ ਹੈ, ਇਹ ਗੱਲ ਨੂੰ ਰਿਲੇਟ ਕਰਦੀ ਆ। ਐਵੇਂ ਨਹੀਂ ਕਿ ਸਕੂਲ 'ਚ ਕੋਈ ਚੈਪਟਰ ਪੜ੍ਹਿਆ ਹੀ ਹੈ, ਉਹ ਆ ਕੇ ਬਸ ਕ੍ਰੈਮ ਕਰ ਲਿਆ, ਉਹਦੇ ਕੁਐਸਚਨਸ ਕਰ ਲਏ, ਪੇਪਰ ਦੇ ਆਏ, ਠੀਕ ਹੈ। ਨਹੀਂ, ਇਹ ਰਿਲੇਟ ਕਰਦੀ ਆ ਕਿ ਮੈਂ ਉਹ ਬੁੱਕ 'ਚ ਪੜ੍ਹਿਆ ਸੀਗਾ, ਉਹ ਕਿਸੇ ਵੀਡੀਓ ਨਾਲ ਕਿਵੇਂ ਰਿਲੇਟ ਕਰਦਾ ਹੈ, ਕਿਸੇ ਲੌਜਿਕ ਨਾਲ ਕਿਵੇਂ ਰਿਲੇਟ ਕਰਦਾ ਹੈ। ਰਿਲੇਟੇਬਲ ਹੈ ਇਹ ਬਹੁਤ, ਉਹ ਇਹਦੇ ਇਹਦੇ ਲਈ ਬਹੁਤ ਵਧੀਆ ਗੱਲ ਆ। ਸ਼ਾਇਦ ਉਹੀ ਆ ਜੋ ਇਹ ਇਹਨੂੰ ਮਤਲਬ ਚੀਜ਼ਾਂ ਨੂੰ ਰਿਟੇਨ ਕਰਨ ਦੀ ਪਾਵਰ ਦਿੰਦਾ।
ਜੀ, ਬਹੁਤ ਵਧੀਆ ਗੱਲ ਹੈ ਜੀ। ਅਸੀਂ ਵੀ ਕਾਜਲਾ ਪਰਿਵਾਰ ਨੂੰ ਪੂਰੀ ਵਧਾਈ ਦਿੰਦੇ ਹਾਂ, ਕਿਉਂਕਿ ਸਾਡੀਆਂ ਬੱਚੀਆਂ ਜਦੋਂ ਇਸ ਤਰ੍ਹਾਂ ਦੇ ਵੱਡੇ ਕੰਮ ਕਰਦੀਆਂ ਤਾਂ ਰਾ- ਸਾਡਾ ਰੋਪੜ ਦਾ ਹੀ ਨਾਮ ਨਹੀਂ ਰੋਸ਼ਨ ਹੁੰਦਾ, ਪੂਰੇ ਹਿੰਦੁਸਤਾਨ ਦਾ ਨਾਮ ਜਿਹੜਾ ਰੋਸ਼ਨ ਹੁੰਦਾ ਹੈ। ਤੇ ਜਿਹੜੇ ਤੁਹਾਡੇ ਦੋਸਤ ਮਿੱਤਰ ਹੁੰਦੇ, ਹਮ ਉਮਰ ਹੁੰਦੇ ਆ, ਉਹਨਾਂ ਵਾਸਤੇ ਕੋਈ ਸੰਦੇਸ਼ ਦੇ ਸਕਦੇ ਹੋ ਤੁਸੀਂ?
हाँ जी, मैं आप सबको मैसेज देना चाहती हूँ जो मेरे एज ग्रुप वाले हैं, आप ज़्यादा टाइम फ़ोन देखने पे मत वेस्ट करा करो, पढ़ाई करा करो। पू मेरा मतलब ये नहीं है कि पूरा टाइम पढ़ाई करनी है, एंजॉय कर लो, टीवी फ़ोन भी देख लो, पर जब पढ़ाई करने बैठो तब पूर तब पूरा कंसंट्रेट पढ़ाई में लगाओ, पूरा का पूरा दिमाग पढ़ाई में लगा दो और कहीं ध्यान ना जाए।
ਵੈਰੀ ਗੁੱਡ, ਬਹੁਤ ਅੱਛੀ ਸਿੱਖਿਆ ਜੀ, ਬਿਲਕੁਲ, ਧੰਨਵਾਦ ਜੀ। ਇੱਕ ਨਾ ਪੰਜਾਬ ਦਾ ਨਾਮ ਰੋਸ਼ਨ ਹੁੰਦਾ ਹੈ ਤੇ ਬਿਲਕੁਲ ਵਧਾਈ ਦੇਣੀ ਬਣਦੀ ਹੈ ਜੀ, ਕਿਉਂਕਿ ਇਹ ਜਿਹੜੇ ਕਾ- ਕਾਜਲਾ ਪਰਿਵਾਰ ਦੇ ਜਿਹੜੇ ਬੱਚੇ ਹੈ ਔਰ ਨਾਮ ਰੋਸ਼ਨ ਕੀਤਾ। ਤੇ ਮੈਂ ਚਾਹਾਂਗਾ ਕਿ ਇਹਨਾਂ ਦੇ ਜਿਹੜੇ ਪਿਤਾ ਜੀ ਆ, ਉਹ ਵੀ ਅਹ, ਕਿਆ ਕਿਹੜੇ ਜੌਬ 'ਚ ਕਰਦੇ ਆ ਕੰਮ?
ਐਜੂਕੇਸ਼ਨ ਡਿਪਾਰਟਮੈਂਟ 'ਚ ਨੇ ਇਹਦੇ, ਹਾਂਜੀ।
ਤੇ ਬਿਲਕੁਲ ਜੀ, ਮੈਂ ਚਾਹਾਂਗਾ ਕਿ ਮੈਂ ਇਹਨਾਂ ਦੇ ਜਿਹੜੇ ਪਿਤਾ ਜੀ ਹੈ, ਡੈਡੀ ਹੈ ਜਿਹਨੂੰ ਕਹਿੰਦੇ ਆਪਾਂ ਵੀ, ਉਹਨਾਂ ਨੂੰ ਬੁਲਾਉਣਾ ਚਾਹੁੰਦਾ ਮੈਂ ਇਹਨਾਂ ਦੇ ਵਿੱਚ। ਸਰ ਆਓ, ਗੱਲ ਕਰਦੇ ਹਾਂ ਉਹਨਾਂ ਦੇ ਨਾਲ ਵੀ, ਆਜੋ। ਹਾਂਜੀ, ਵਿਕਾਸ ਕਾਜਲਾ ਜੀ, ਬਹੁਤ ਬਹੁਤ ਵਧਾਈ ਜੀ ਤੁਹਾਨੂੰ, ਤੁਹਾਡੀ ਬੱਚੀ ਨੇ ਅੱਜ ਨਾਮ ਪੂਰੇ ਵਰਲਡ ਦੇ ਵਿੱਚ ਰੋਸ਼ਨ ਕੀਤਾ ਹੈ।
Thank you ਜੀ, ਧੰਨਵਾਦ ਜੀ।
ਕਿਵੇਂ ਲੱਗਦਾ ਤੁਹਾਨੂੰ?
ਬਹੁਤ ਵਧੀਆ ਫੀਲ ਹੁੰਦਾ ਜੀ ਵੀ ਬੱਚੀ ਨੇ ਇਸ ਛੋਟੀ ਏਜ ਦੇ ਵਿੱਚ ਐਡੇ ਵੱਡੇ ਲੈਵਲ 'ਤੇ ਮੈਡਲ ਅਚੀਵ ਕੀਤਾ, ਆਪਣਾ ਨਾਮ ਦਰਜ ਕਰਾਇਆ ਇੰਡੀਆ ਬੁੱਕ ਆਫ ਰਿਕਾਰਡ ਦੇ ਵਿੱਚ।
ਜੀ।
ਹਾਂਜੀ।
ਤੇ ਇਹ ਬੱਚੀ ਜਦੋਂ ਇਸ ਤਰ੍ਹਾਂ ਦੇ ਕੰਮ ਕਰਦੀ, ਤੁਹਾਡੇ ਨਾਲ ਰਹਿੰਦੀ ਸੀ ਜਾਂ ਤੁਹਾਡੇ ਮਿਸਿਸ ਜਿਹੜਾ ਜੌਬ ਵੀ ਕਰਦੇ ਬਾਹਰ ਜਾਂ?
ਨਹੀਂ, ਹੁਣ ਜ਼ਿਆਦਾ ਟਾਈਮ ਤਾਂ ਐਕਚੁਅਲੀ ਇਹ ਮਦਰ ਦੇ ਨਾਲ ਹੀ ਹੁੰਦੀ ਹੈ, ਕਿਉਂਕਿ ਫਾਦਰ ਤਾਂ ਤੁਹਾਨੂੰ ਪਤਾ ਵੀ ਘੱਟ ਹੀ ਮਤਲਬ ਘਰ 'ਚ ਟਾਈਮ ਦੇ ਪਾਉਂਦੇ ਆ ਬੱਚਿਆਂ ਨੂੰ, ਇੰਨਾ ਨਹੀਂ ਦੇ ਪਾਉਂਦੇ। ਪਰ ਜੋ ਹੈ ਵੀ ਇਹਦਾ ਮੈਮਰੀ ਬਹੁਤ ਅੱਛੀ ਹੈ, ਇਹ ਹਰੇਕ ਚੀਜ਼ ਤੋਂ ਸਿੱਖਦੀ ਹੈ, ਆਪਣੇ ਫਰੈਂਡਸ ਤੋਂ ਵੀ ਸਿੱਖਦੀ ਹੈ। ਈਵਨ ਕਿ ਇਹ ਮੋਬਾਈਲ ਦੇਖਦੀ ਹੈ, ਮੋਬਾਈਲ 'ਚੋਂ ਵੀ ਇਹ ਚੀਜ਼ਾਂ ਕੋਰਿਲੇਟ ਕਰਦੀ ਹੈ, ਸਿੱਖਦੀ ਹੈ ਹਰੇਕ ਚੀਜ਼ ਤੋਂ। ਉਸ ਚੀਜ਼ ਦਾ ਇਹਨੂੰ ਬਹੁਤ ਫਾਇਦਾ ਹੋਇਆ ਜੀ।
ਬਿਲਕੁਲ, ਤੁਹਾਡਾ ਕਹਿਣ ਦਾ ਮਤਲਬ ਹੈ ਵੀ ਅਸੀਂ ਵੀ ਬੱਚਿਆਂ ਨੂੰ ਥੋੜ੍ਹੀ ਐਡਵਾਈਸ ਦਿੰਦੇ ਹਾਂ ਵੀ ਇਸ ਮੋਬਾਈਲ ਦੇ ਵਿੱਚ ਬਹੁਤ ਚੀਜ਼ਾਂ ਚੰਗੀਆਂ ਵੀ ਆਉਂਦੀਆਂ, ਵਧੀਆ ਵੀ ਆਉਂਦੀਆਂ, ਮਾੜੀਆਂ ਵੀ ਆਉਂਦੀਆਂ, ਪਰ ਦੇਖ ਉਹ ਕਰਦਾ ਸੀ ਦੇਖਣੀਆਂ ਕਿਹੜੀਆਂ, ਠੀਕ ਹੈ ਨਾ? ਕਿਹੜੀ ਦੇਖਣੀ ਚਾਹੀਦੀ ਹੈ ਸਾਨੂੰ ਜਿਹੜੇ ਕਿ
हमें ऐसी चीज़ें देखनी चाहिए जिससे कुछ सीखने को मिले।
वेरी गुड। तो आप क्या देखते ज़्यादातर?
मुझे डॉक्टर बायोनॉक्स पसंद है, वो कार्टून्स भी दिखा देता है और अच्छी तरह से समझा देता है और चीज़ों को वो चीज़ों को समझाता है डॉक्टर बायोनॉक्स। मैं डॉक्टर बायोनॉक्स देखती हूँ, कार्टून भी हो जाता है एक तरफ से, पढ़ाई भी हो जाती है, एंजॉय भी हो जाता है।
अच्छा, बड़े हो के आप क्या बनने का सपना है कोई हो?
मुझे साइंटिस्ट बनना है।
साइंटिस्ट बनना है, अच्छा, वेरी गुड, बहुत अच्छे। तो अभी तैयारी शुरू में
हाँ जी।
तैयारी कर रहे हो पढ़ाई करने साइंस की, ਵਿਗਿਆਨੀ की?
हाँ जी।
ਠੀਕ ਹੈ, ਬਿਲਕੁਲ ਜੀ। ਅ, ਤੇ ਹੁਣ ਇਸ ਬੱਚੀ ਦਾ ਅੱਗੇ ਕੀ ਹੋਇਆ?
ਇਹ ਚੀਜ਼ ਜਿਵੇਂ ਇਹਦੀ ਸੀਗੀ ਐਜੂਕੇਸ਼ਨ, ਜੋ ਇਹਦਾ ਸਕੂਲ ਦਾ ਸਿਲੇਬਸ ਹੈ ਉਸ ਤੋਂ ਅਲੱਗ ਕੀਤਾ ਇਹਨੇ। ਅੱਗੇ ਵੀ ਇਹੀ ਕੋਸ਼ਿਸ਼ ਕਰਾਂਗੇ ਵੀ ਇਹ ਆਪਣਾ ਸਿਲੇਬਸ ਤਾਂ ਜੋ ਆ ਉਹ ਅੱਛੀ ਤਰ੍ਹਾਂ ਸਾਰੇ ਬੱਚੇ ਕਰਦੇ ਆ, ਬਟ ਇਹ ਅਸੀਂ ਇਹਨੂੰ ਵੱਧ ਤੋਂ ਵੱਧ ਮੌਕੇ ਇੱਦਾਂ ਦੇ ਦਈਏ ਵੀ ਇਹ ਆਪਣੇ ਫੀਲਡ ਤੋਂ ਬਾਹਰ ਵੀ ਇਹ ਸਿੱਖੇ, ਜੋ ਇਹਨੂੰ ਆਉਣ ਵਾਲੇ ਫਿਊਚਰ 'ਚ ਇਹਨੂੰ ਬਹੁਤ ਫਾਇਦਾ ਦੇ ਸਕੇ।
ਜਦੋਂ ਤੁਹਾਡੇ ਨਾਲ ਬੱਚੀ ਨੇ ਇਸ ਤੁਸੀਂ ਆ ਕਹਿੰਦੇ ਗਿੰਨੀਜ਼ ਇਹਦਾ ਇੰਡੀਆ ਬੁੱਕ ਦੇ ਵਿੱਚ ਨਾਮ ਆਇਆ, ਉਸ ਤੋਂ ਬਾਅਦ ਤੁਸੀਂ ਜ਼ਿਆਦਾ ਥੋੜ੍ਹੇ ਕੇਅਰ ਕਰਨ ਲੱਗੇ ਇਹਨਾਂ ਦੀ?
ਨਹੀਂ, ਕੇਅਰ ਐਕਚੁਅਲੀ ਆਪ ਹੀ ਸ਼ੁਰੂ ਤੋਂ ਹੀ ਕਹਿੰਦੀ ਹੈ ਵੀ ਮੈਂ ਸਾਇੰਟਿਸਟ ਬਣਨਾ ਹੈ, ਮੈਂ ਸੁਸਾਇਟੀ ਵਾਸਤੇ ਕੁਛ ਵਧੀਆ ਕਰਨਾ ਜਿਹਦੇ ਨਾਲ ਸੁਸਾਇਟੀ 'ਚ ਆਮ ਲੋਕਾਂ ਦੀ ਹੈਲਪ ਹੋ ਸਕੇ। ਉਹ ਚੀਜ਼ ਤਾਂ ਇਹ ਆਪਣੇ ਆਪ ਸ਼ੁਰੂ ਤੋਂ ਹੀ ਕਹਿੰਦੀ ਆ ਰਹੀ ਹੈ। ਹਾਂਜੀ।
ਕਹਿੰਦੇ ਹੁੰਦੇ ਬੱਚਿਆਂ ਦੇ ਵਿੱਚ ਜਿਹੜੀ ਕੋਈ ਵੀ ਜਿਹੜੀ ਚੀਜ਼ ਹੁੰਦੀ ਹੈ ਉਹ ਜਮਾਂਦਰੂ ਜਿਵੇਂ ਜੰਮਣ ਜਾਂ ਛੋਟੇ ਹੁੰਦੇ ਉਹਨੂੰ ਪਤਾ ਲੱਗਣੀ ਸ਼ੁਰੂ ਹੋ ਜਾਂਦੀ ਹੈ ਕਿ ਜਿਹੜੇ ਬੱਚੇ ਦੇ ਗੁਣ ਹੁੰਦੇ ਨੇ। ਅਤੇ ਅਸੀਂ ਚਾਹਾਂਗੇ ਕਿ ਬਿਲਕੁਲ ਇਹ ਬੱਚੀ ਇਸ ਘਰ ਨੂੰ ਹੋਰ ਵੱਡੀ ਹੋ ਕੇ, ਜਿਵੇਂ ਇਹਨਾਂ ਦੇ ਸੁਪਨਾ ਹੈ ਕਿ ਮੈਂ ਜਿਹੜੀ ਸਾਇੰਸਦਾਨ ਬਣਾਂਗੀ, ਵਿਗਿਆਨ ਵਿਗਿਆਨ ਦੇ ਤੌਰ 'ਤੇ ਜ਼ਿਆਦਾ ਜਿਹੜੇ ਕੋਈ ਖੋਜਾਂ ਕਰੇਗੀ। ਅਤੇ ਅਸੀਂ ਵਧਾਈ ਦਿੰਦੇ ਹਾਂ ਜੀ ਪੂਰੇ ਪਰਿਵਾਰ ਨੂੰ। ਅਤੇ ਮੈਂ ਮੈਂ ਚਾਹੁੰਦਾ ਕਿ ਜਿਹੜੇ ਸਾਡੇ ਜਗਦੀਸ਼ ਕਾਜਲਾ ਜੀ ਹੈ, ਜਿਹੜੇ ਇਹਨਾਂ ਦੇ ਜਿਹੜੇ ਦਾਦਾ ਜੀ ਹੈ, ਉਹਨਾਂ ਨੂੰ ਵੀ ਵਧਾਈ ਦਿੰਦਾ ਇਸ ਗੱਲ ਦੀ। ਅਤੇ ਬਾਕੀ ਇਹਨਾਂ ਦੇ ਦਾਦੀ ਜੀ, ਕਿਉਂਕਿ ਪਰਿਵਾਰ ਦਾ ਸਾਰਿਆਂ ਦਾ ਯੋਗਦਾਨ ਬੜਾ ਹੁੰਦਾ ਬੱਚਿਆਂ ਨੂੰ ਮੋਟੀਵੇਟ ਕਰਨਾ, ਬੱਚਿਆਂ ਨੂੰ ਅੱਗੇ ਵਧਾਉਣ ਦੇ ਵਿੱਚ ਮਦਦ ਕਰਨਾ। ਅੱਜ ਕੱਲ੍ਹ ਦੇ ਜਿਹੜੇ ਬੱਚੇ ਆ, ਅਸੀਂ ਦੇਖ ਰਹੇ ਹਾਂ ਕਿ ਬੱਚੇ ਕਈ ਵਾਰੀ ਅਸੀਂ ਦੂਸਰੇ ਬੱਚੇ ਗਲਤ ਮੋਬਾਈਲ ਦਾ ਇਸਤੇਮਾਲ ਕਰਦੇ ਆ, ਉਹ ਮੋਬਾਈਲ ਦਾ ਇਸਤੇਮਾਲ ਚੰਗੇ ਤਰੀਕੇ ਨਾਲ ਕਰਨ ਤਾਂ ਕਿ ਬੱਚਿਆਂ ਨੂੰ ਜਿਹੜੇ ਆ ਕੁਛ ਸਿੱਖ ਮਿਲਣ ਸਕਣ ਅਤੇ ਕੋਈ ਵੱਡੀਆਂ ਉਪਲਬਧੀਆਂ ਜਿਹੜੀਆਂ ਪ੍ਰਾਪਤ ਕੀਤੀਆਂ ਜਾ ਸਕਣ। ਠੀਕ ਹੈ ਜੀ, ਤੁਹਾਡੇ ਸਾਰੇ ਪਰਿਵਾਰ ਨੂੰ ਬਹੁਤ ਬਹੁਤ ਵਧਾਈ, ਧੰਨ ਧੰਨਵਾਦ।
Thank you.
ਲਓ ਜੀ ਪਿਆਰੇ ਦਰਸ਼ਕੋ, ਮੈਂ ਚਾਹਾਂਗਾ ਕਿ ਸਾਡਾ ਪ੍ਰੋਗਰਾਮ ਕਿਵੇਂ ਲੱਗਿਆ, ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਕਾਜਲ ਪਰਿਵਾਰ ਜਿਹੜਾ ਜਿਨ੍ਹਾਂ ਵੱਲੋਂ ਇਹ ਅੱਜ ਇੰਨਾ ਵੱਡਾ ਉਪਰਾਲਾ, ਕਿਉਂਕਿ ਇਹ ਸਾਡੇ ਬਹੁਤ ਹੀ ਪੁਰਾਣੇ ਆਪਣੇ ਪਰਿਵਾਰਿਕ ਹੀ ਮੈਂਬਰ ਹਨ, ਪਰ ਲੇਕਿਨ ਜਦੋਂ ਇਹਨਾਂ ਨੇ ਮੈਨੂੰ ਦੱਸਿਆ ਕਿ ਉਹਨਾਂ ਦੀ ਬੇਟੀ, ਉਹਨਾਂ ਦੀ ਜਿਹੜੀ ਪੋਤੀ ਵੱਲੋਂ ਇੰਨਾ ਵੱਡਾ ਜਿਹੜਾ ਕੰਮ ਕੀਤਾ ਗਿਆ, ਇੰਡੀਆ ਬੁੱਕ ਦੇ ਵਿੱਚ ਨਾਮ ਦਰਜ ਕਰਵਾਇਆ, ਪਰ ਲੇਕਿਨ ਅਸੀਂ ਚਾਹਾਂਗੇ ਕਿ ਹੋਰ ਅੱਗੇ ਤਰੱਕੀ ਕਰਨ ਇਹਨਾਂ ਦੀ ਬੇਟੀ। ਵਧਾਈ ਦਿੰਦੇ ਹਾਂ, ਧੰਨਵਾਦ ਜੀ।